ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੇਰਲ ਦੇ ਕੋਚੀ ਵਿੱਚ ਰੋਡ ਸ਼ੋਅ ਕੀਤਾ ਇਸ ਮਹੀਨੇ ਦੂਜੀ ਵਾਰ ਸੂਬੇ ਦਾ ਦੌਰਾ ਕਰ ਰਹੇ ਪ੍ਰਧਾਨ ਮੰਤਰੀ ਮੋਦੀ ਨੇ ਫੁੱਲਾਂ ਨਾਲ ਸਜੇ ਇੱਕ ਖੁੱਲੇ ਵਾਹਨ ਵਿੱਚ ਯਾਤਰਾ ਕੀਤੀ ਹਜ਼ਾਰਾਂ ਸਮਰਥਕਾਂ ਦੇ ਵਿਚਕਾਰ ਪ੍ਰਧਾਨ ਮੰਤਰੀ ਨੇ ਮਹਾਰਾਜਾ ਕਾਲਜ ਦੇ ਮੈਦਾਨ ਤੋਂ 에ਰਨਾਕुलम ਦੇ ਸਰਕਾਰੀ ਗੈਸਟ ਹਾਊਸ ਤੱਕ 1 ਕਿਲੋਮੀਟਰ ਤੱਕ ਦੀ ਦੂਰੀ ਤੈਅ ਕੀਤੀ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਭਾਜਪਾ ਦੇ ਸੂਬਾ ਪ੍ਰਧਾਨ ਕੇ ਸੁਰੇਂਦਰਨ ਵੀ ਮੌਜੂਦ ਸਨ ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਦਾ ਇੱਥੇ ਪੁੱਜਣ ਤੇ ਕੋ ਮੰਤਰੀ ਹਵਾਈ ਅੱਡੇ ਤੇ ਕੇਰਲ ਦੇ ਰਾਜਪਾਲ ਆਰਿਫ ਮੁਹੰਮਦ ਖਾਨ ਮੁੱਖ ਮੰਤਰੀ ਪਿੰਨਰਾਈ ਵਿਜੇਨ ਵਿਦੇਸ਼ ਰਾਜ ਮੰਤਰੀ ਵੀ ਮੁਰਲੀਤਰਨ ਭਾਜਪਾ ਦੇ ਸੂਬਾ ਇੰਚਾਰਜ ਅਤੇ ਸਾਬਕਾ ਕੇਂਦਰੀ ਮੰਤਰੀ ਪ੍ਰਕਾਸ਼ ਜਾਵੜੇਕਰ ਸਮੇਤ ਹੋਰਨਾਂ ਨੇ ਸਵਾਗਤ ਕੀਤਾ ਮਗਰੋਂ ਉਹ ਹੈਲੀਕਾਪਟਰ ਰਾਹੀਂ ਕੋਚੀ ਦੇ ਵੈਲਿੰਗਡਨ ਟਾਪੂ ਦੇ ਨੇਵਲ 에ਅਰ ਸਟੇਸ਼ਨ ਲਈ ਰਵਾਨਾ ਹੋਏ ਜਲਸਾ ਨੇ ਹਵਾਈ ਅੱਡੇ ਤੋਂ ਉਹ ਸੜਕ ਰਾਹੀਂ ਐਰਨਾਕुलम ਦੇ ਸਰਕਾਰੀ ਗੈਸਟ ਹਾਊਸ ਗਏ ਪ੍ਰਧਾਨ ਮੰਤਰੀ ਅੱਜ ਤ੍ਰਿਸ਼ੂਰ ਜ਼ਿਲ੍ਹੇ ਦੇ ਗੁਰੂ ਵਯੂਰ ਸ਼੍ਰੀ ਕਿਸ਼ਨ ਮੰਦਿਰ ਅਤੇ ਤ੍ਰਿਪੀਯਾਰ ਸ਼੍ਰੀ ਰਾਮਾ ਸੁਆਮੀ ਮੰਦਿਰ ਚਾ ਧਾਰਮਿਕ ਰਵਾਇਤਾ ਅਨੁਸਾਰ ਮੁਨਕਤਾ ਦੀਪ ਲਾਈ ਲਈ ਕਾਮਨਾ ਕਰਨਗੇ। ਬਾਅਦ ਵਿੱਚ ਕੋਚੀ ਦੇ ਵਲਿੰਗਡਨ ਟਾਪੂ ਵਿਖੇ ਕਰਵਾਏ ਜਾਣ ਵਾਲੇ ਇੱਕ ਸਮਾਰੋਹ ਵਿੱਚ 4000 ਕਰੋੜ ਰੁਪਏ ਤੋਂ ਵੱਧ ਦੇ ਤਿੰਨ ਵੱਡੇ ਬੁਨਿਆਦੀ ਢਾਂਚੇ ਨਾਲ ਜੁੜੇ ਪ੍ਰੋਜੈਕਟ ਰਾਸ਼ਟਰ ਨੂੰ ਸਮਰਪਿਤ ਕਰਨਗੇ। ਇਨ੍ਹਾਂ ਪ੍ਰੋਜੈਕਟਾਂ ਵਿੱਚ 1800 ਕਰੋੜ ਰੁਪਏ ਦੀ ਲਾਗਤ ਵਾਲੀ ਨਵੀਂ ਡਰਾਈ ਡੌਕ ਅਤੇ 970 ਕਰੋੜ ਰੁਪਏ ਦੀ ਲਾਗਤ ਨਾਲ ਬਣੇ ਸ਼ਿਪਯਾਰਡ ਵਿੱਚ ਇੱਕ ਕੁਮਾਂਤਰੀ ਜਹਾਜ਼ ਮੁਰੰਮਤ ਦੀ ਸਹੂਲਤ ਸ਼ਾਮਲ ਹੈ। ਪ੍ਰਧਾਨ ਮੰਤਰੀ ਮੋਦੀ ਪੁੱਥੂਆਈਪੀਨ ਵਿਖੇ ਇੰਡੀਅਨ ਆਇਲ ਦੇ ਆਤਾਦੁਨਿਕ ਐਲਪੀਜੀ ਟਰਮੀਨਲ ਦਾ ਉਦਘਾਟਨ ਵੀ ਕਰਨਗੇ ਪ੍ਰਧਾਨ ਮੰਤਰੀ ਕੋਚੀ ਵਿੱਚ ਮਰੀਨ ਡਰਾਈਵ ਵਿਖੇ ਭਾਜਪਾ ਸ਼ਕਤੀ ਕੇਂਦਰ ਦੇ ਇੰਚਾਰਜਾਂ ਦੀ ਇੱਕ ਬੈਠਕ ਨੂੰ ਵੀ ਸੰਬੋਧਨ ਕਰਨਗੇ